ਹੈਲੋ। ਹੈਲੋ। ਕਬੱਡੀ ਦੀ ਗੱਲ ਵੀ ਵੱਡੇ ਪੱਧਰ ਤੇ ਹੈ। ਹਾਂ ਸੁੱਖੇ, ਦੱਸੀ ਵੀ ਅਗਲਾ ਮੈਚ ਕਿਹੜੀ ਟੀਮ ਦਾ ਹੈ? ਸੁੱਖਾ ਕਬੱਡੀ ਖਿਡਾਰੀ Sanghwal. ਅਗਲਾ ਮੈਚ ਜਾਣਕਾਰੀ ਦੇ ਦਿਓ ਜੀ ਅਗਲੇ ਮੈਚ ਦੀ ਵੀ ਕਿਹੜੀਆਂ ਟੀਮਾਂ ਖੇਡਣਗੀਆਂ। ਅਗਲਾ ਮੁਕਾਬਲਾ 65 ਦਾ। ਸਾਡਾ ਵੀ ਪੁੱਜਿਆ, ਸੋ ਧੰਨਵਾਦ ਇਹਨਾਂ ਵੀਰਾਂ ਦਾ, ਵੱਡਾ ਉਦਮ ਹੈ ਇਸ ਖੇਡ ਮੇਲੇ ਦੇ ਵਿੱਚ। ਬਈ ਦੂੜੇ ਤੇ ਗੋਪਾਲਪੁਰ, ਦੂੜੇ ਵਰਸਸ ਗੋਪਾਲਪੁਰ ਦੀ ਟੀਮ ਅਗਲਾ ਮੈਚ ਖੇਡਣ ਦੇ ਵਾਸਤੇ ਮੈਦਾਨ ਦੇ ਵਿੱਚ ਪਹੁੰਚੇ ਜਲਦੀ। ਬੱਲੇ ਉਹ ਨਹੀਂ ਉਹ ਜਮਾਨਾ ਰੀਸਾ, ਨੰਬਰ ਰੇਡਰ ਦੇ ਖਾਤੇ Sanghwal ਦੀ ਟੀਮ ਦੇ ਵਾਸਤੇ। ਨੌਜਵਾਨ ਨੇ ਇੱਕ ਹੋਰ ਨੰਬਰ ਦਾ ਖੇਡ ਮੈਦਾਨ ਦੇ ਅੰਦਰ ਵਾਧਾ ਕਰ ਦਿੱਤਾ ਕਿ ਪਰਖੇ ਜਾਣੇ ਵਿੱਚ ਮੈਦਾਨੇ ਵੀ ਮਿੱਤਰੋ ਅੱਜ ਜ਼ੋਰ ਜਵਾਨਾਂ ਦੇ। ਹਾਂਜੀ ਮਨਜਿੰਦਰ ਜੀ ਇਟਲੀ ਵਾਲੇ, ਮਾਣ ਹੈ ਸਾਨੂੰ ਸਾਡੇ NRI ਵੀਰਾਂ ਦੀ। ਮੈਂ ਪਹਿਲਾਂ ਵੀ ਗੱਲ ਕੀਤੀ ਆ, ਸਾਡੇ ਵੀਰ ਮਨਜਿੰਦਰ ਇਟਲੀ, ਸਾਡਾ ਵੀ ਨੋਨੀ, ਵੱਡੇ ਜਿਨ੍ਹਾਂ ਦੇ ਸਹਿਯੋਗ ਨੇ, ਵੱਡਾ ਉਦਮ ਕਰਦੇ ਨੇ ਸਾਡੇ ਕਲੱਬ ਦੇ ਨਾਲ ਮਿਲ ਕੇ, ਇਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ।
ਹੈਲੋ ਆਲਮਗੀਰ ਜੀ, ਇਹ ਜਿਹੜਾ ਸਟੇਡੀਅਮ ਵਿੱਚ ਮੈਚ ਚੱਲ ਰਿਹਾ ਹੈ, ਇਸ ਨੂੰ ਪੂਰੇ ਵਰਲਡ ਵਿੱਚ ਇਸ ਵੇਲੇ, ਹੈਲੋ, ਇਸ ਵੇਲੇ ਪੂਰੇ ਵਰਲਡ ਵਿੱਚ ਦੇਖਿਆ ਜਾ ਰਿਹਾ ਹੈ। ਸਾਨੂੰ ਹੁਣੇ ਹੁਣੇ ਕੈਨੇਡਾ ਤੋਂ ਫੋਨ ਆਏ ਹਨ ਕਿ ਸਾਡਾ ਸਾਰਾ ਪਰਿਵਾਰ ਲਾਈਵ ਦੇਖ ਰਿਹਾ ਹੈ। ਸਾਰੇ ਦਰਸ਼ਕ ਵੀਰਾਂ ਨੂੰ ਬੇਨਤੀ ਹੈ ਕਿ ਆਪਣੀ ਆਪਣੀ ਜਗ੍ਹਾ ਤੇ ਚਾਹ ਦਾ ਲੰਗਰ ਤਿਆਰ ਹੈ, ਪਕੌੜਿਆਂ ਦਾ ਲੰਗਰ ਤਿਆਰ ਹੈ ਔਰ ਨਾਲ ਦੀ ਨਾਲ ਚਾਹ ਛਕੋ ਔਰ ਇਸ ਗੇਮਾਂ ਦਾ ਮਜ਼ਾ ਲਓ ਤਾਂ ਕਿ ਤੁਹਾਨੂੰ ਦੁਨੀਆ ਦੇ ਲੋਕ ਦੇਖ ਰਹੇ ਹਨ।
ਹਾਂਜੀ ਬਈ ਗੋਪਾਲਪੁਰ ਦੀ ਟੀਮ ਨੂੰ 1 ਮਿੰਟ ਦਾ ਸਮਾਂ ਦਿੱਤਾ ਗਿਆ ਜੀ। ਗੋਪਾਲਪੁਰ ਦੀ ਟੀਮ, ਦੂੜੇ ਦੀ ਟੀਮ ਕਿੱਥੇ ਆ ਬਈ? ਗੋਪਾਲਪੁਰ ਤੇ ਦੂੜੇ ਦੀ ਟੀਮ ਦੇ ਖਿਡਾਰੀਆਂ ਨੂੰ ਸੱਦਾ ਦਿੱਤਾ ਜਾ ਰਿਹਾ, ਅਜੇ ਤੱਕ ਟੀਮਾਂ ਨਹੀਂ ਪਹੁੰਚੀਆਂ। ਆਜੋ ਮਿਹਰਬਾਨੀ ਕਰਕੇ। ਜਸਕਰਨ ਸ਼ੈਲੂ, ਕਿਆ ਬਾਤ ਹੈ। ਹਰਨੇਕ ਨੇਕਾ ਜੀ ਕੈਨੇਡਾ ਤੇ ਸ਼ੈਲੂ ਭਾਜੀ ਆਏ ਆ, ਬਹੁਤ ਬਹੁਤ ਸਵਾਗਤ ਹੈ ਜੀ ਆਇਆਂ ਨੂੰ। ਮਾਣਮੱਤੀਆਂ ਸ਼ਖਸੀਅਤਾਂ ਦਾ ਸਵਾਗਤ ਸਰਦਾਰ ਮੇਜਰ ਸਿੰਘ ਜੀ ਮੈਂਬਰ ਪੰਚਾਇਤ ਕਰਦੇ ਹੋਏ ਮੁੱਖ ਸਟੇਜ ਤੋਂ। ਮੈਂ ਧੰਨਵਾਦੀ ਹਾਂ ਬਹੁਤ ਬਹੁਤ ਇਸ ਪਰਿਵਾਰ ਦਾ ਕਿ ਜਿਨ੍ਹਾਂ ਨੇ ਵੱਡੇ ਮਾਣ ਦਿੱਤੇ ਨੇ ਇਸ ਕਬੱਡੀ ਕੱਪ ਨੂੰ ਸਫਲ ਕਰਨ ਵਾਸਤੇ। ਸਾਰੀਆਂ ਮੋਹਤਬਰ ਸ਼ਖਸੀਅਤਾਂ ਇਸ ਕਬੱਡੀ ਕੱਪ ਦੇ ਵਿੱਚ ਯੋਗਦਾਨ ਪਾ ਰਹੀਆਂ ਨੇ, ਸੋ ਧੰਨਵਾਦ ਹੈ ਸਾਰੇ ਪਰਿਵਾਰਾਂ ਦਾ ਜਿਨ੍ਹਾਂ ਨੇ ਮਾਣ ਸਤਿਕਾਰ ਬਖਸ਼ਿਆ ਸਾਡੇ ਇਸ ਕਬੱਡੀ ਕੱਪ ਨੂੰ ਸਫਲ ਕਰਨ ਵਾਸਤੇ।
ਅੱਜ ਗੱਲ ਹੋਣੀ ਆ ਕਬੱਡੀ ਦੀ ਮੇਰੇ Punjabi ਵੀਰੋ, ਵੱਡੇ ਪੱਧਰ ਦੇ ਉੱਪਰ ਨਾਰਥ ਇੰਡੀਆ ਕਬੱਡੀ ਫੈਡਰੇਸ਼ਨ ਦੀਆਂ 8 ਜਿਹੜੀਆਂ ਚੋਟੀ ਦੀਆਂ ਟੀਮਾਂ, ਪਹਿਲਾ ਇਨਾਮ 1,51,000 ਦਿੱਤਾ ਜਾਣਾ ਹੈ, ਦੂਸਰਾ ਇਨਾਮ ਜਿਹੜਾ 1,11,000 ਰੁਪਇਆ ਦਿੱਤਾ ਜਾ ਰਿਹਾ ਇਸ ਕਬੱਡੀ ਕੱਪ ਨੂੰ ਸਫਲ ਕਰਨ ਦੇ ਲਈ। ਉਹ ਤੇ ਸਾਡੇ NRI ਵੀਰ ਪੁੱਜੇ ਵਿਦੇਸ਼ਾਂ ਤੋਂ, ਵੱਡਾ ਪਿਆਰ ਸਤਿਕਾਰ ਮਾਣ ਲੈ ਕੇ ਗਦਰੀ ਬਾਬਿਆਂ ਦੀ ਯਾਦ ਦੇ ਵਿੱਚ ਸਾਰੇ ਪ੍ਰਵਾਸੀਆਂ ਦਾ ਧੰਨਵਾਦ ਹੈ। ਬਈ ਦੂੜੇ ਦੀ ਟੀਮ ਤੇ ਗੋਪਾਲਪੁਰ ਦੀ ਟੀਮ ਨਹੀਂ ਪਹੁੰਚੀ ਅਜੇ ਤੱਕ ਮੈਦਾਨ ਦੇ ਅੰਦਰ। ਪ੍ਰਬੰਧਕਾਂ ਨੇ ਫੈਸਲਾ ਕਰ ਲਿਆ ਵੀ ਜੇ 2 ਮਿੰਟ ਦੇ ਅੰਦਰ ਟੀਮਾਂ ਨਹੀਂ ਪਹੁੰਚਦੀ ਤੇ ਦੋਨੋਂ ਟੀਮਾਂ ਕੱਟ ਦਿਓ। ਬਈ 2 ਮਿੰਟ ਸਾਡੇ ਰੈਫਰੀ ਘੜੀ ਤੇ ਨੋਟ ਕਰ ਰਹੇ ਨੇ, ਜੇਕਰ 2 ਮਿੰਟ ਦੇ ਅੰਦਰ ਟੀਮਾਂ ਪਹੁੰਚ ਗਈਆਂ ਠੀਕ ਹੈ, ਤੇ ਨਹੀਂ ਤਾਂ ਫਿਰ ਦੋਨੋਂ ਟੀਮਾਂ ਕੱਟੀਆਂ ਜਾਣਗੀਆਂ। ਸੁੱਖਾ Sanghwal ਜੀ ਇੱਧਰ ਆਇਓ, ਕਹਿੰਦਾ ਮੰਡ ਵੀ ਪੁੱਜਿਆ, ਸਵਾਗਤ ਹੈ। ਹਾਂਜੀ, ਕੰਗਮਾਈ ਤੇ ਧਾਲੀਵਾਲ ਬੇਟ ਓਪਨ ਦਾ ਸੈਮੀ ਫਾਈਨਲ ਮੈਚ ਹੋਣਾ ਹੈ। 5 ਮਿੰਟ ਦਾ ਸਮਾਂ ਦਿੱਤਾ ਗਿਆ ਵੀ ਜਲਦ ਆ ਜਾਓ। ਹਾਂਜੀ, 10 ਮਿੰਟ ਦਾ ਸਮਾਂ ਕਮੇਟੀ ਵੱਲੋਂ। ਧਾਲੀਵਾਲ ਬੇਟ ਤੇ ਕੰਗਮਾਈ ਦੀ ਟੀਮ ਦੇ ਦਰਮਿਆਨ ਪਹਿਲਾ ਸੈਮੀ ਫਾਈਨਲ ਮੈਚ ਪਿੰਡ ਪੱਧਰ ਓਪਨ ਦਾ ਹੋਵੇਗਾ। ਇਹ ਦੋਨੋਂ ਟੀਮਾਂ ਜਿਹੜੀਆਂ ਤਿਆਰੀ ਕਰਕੇ ਜਲਦ ਤੋਂ ਜਲਦ ਖੇਡ ਮੈਦਾਨ ਦੇ ਵਿੱਚ ਆਉਣਗੀਆਂ। ਬਈ 10 ਮਿੰਟ ਤੋਂ ਵੱਧ ਟਾਈਮ ਨਹੀਂ ਲਾਉਣਾ ਮੇਰੇ Punjabi ਵੀਰੋ, ਨੋਟ ਕਰ ਲਓ। ਕਬੱਡੀ ਦੇ ਖਿਡਾਰੀਆਂ ਨੂੰ ਬੇਨਤੀ ਹੈ, ਕਿਉਂਕਿ ਥੋੜੇ ਸਮੇਂ ਤੱਕ ਨਾਰਥ ਇੰਡੀਆ ਕਬੱਡੀ ਫੈਡਰੇਸ਼ਨ ਦੀਆਂ ਅਕੈਡਮੀਆਂ ਇਸ ਖੇਡ ਮੈਦਾਨ ਦੇ ਵਿੱਚ ਭਿੜਨਗੀਆਂ। ਸੋ ਸਮੇਂ ਨੂੰ ਮੱਦੇਨਜ਼ਰ ਰੱਖਦੇ ਹੋਏ ਖਿਡਾਰੀਆਂ ਨੂੰ ਬੇਨਤੀ ਹੈ ਕਿ ਸਾਡਾ ਪੂਰਾ ਪੂਰਾ ਸਹਿਯੋਗ ਦਿੱਤਾ ਜਾਵੇ ਮਿਹਰਬਾਨੀ ਕਰਕੇ। ਸਮੁੱਚੀ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਹੈ। ਸਾਡੇ ਪੰਜਾਬ ਪੁਲਿਸ ਦੇ ਜਿੰਨੇ ਵੀ ਨੌਜਵਾਨ ਸਾਥੀ ਸਾਡੇ ਖੇਡ ਮੇਲੇ ਨੂੰ ਕਵਰ ਕਰ ਰਹੇ ਨੇ, ਮੈਂ ਬਹੁਤ ਸਤਿਕਾਰ ਕਰਦਾ ਸਮੁੱਚੀ ਪ੍ਰਸ਼ਾਸਨ ਦਾ, ਸਾਰੇ ਪੁਲਿਸ ਮੁਲਾਜ਼ਮ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਔਰ ਜੀਆਂ ਨੂੰ ਵੀ ਇਸ ਕਬੱਡੀ ਕੱਪ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਪ੍ਰਬੰਧਕ ਕਮੇਟੀ ਵੱਲੋਂ, ਗ੍ਰਾਮ ਪੰਚਾਇਤ ਵੱਲੋਂ। ਬਹੁਤ ਤਗੜੇ ਮੁਕਾਬਲਿਆਂ ਦੀ ਗੱਲ ਹੋਵੇਗੀ ਖੇਡ ਮੈਦਾਨ ਦੇ ਅੰਦਰ। ਆਓ ਆ ਗਿਆ ਵਿੱਚ ਮੈਦਾਨ ਦੇ ਦੇਖੋ ਗੱਭਰੂ ਦੂਲੇ ਸ਼ੇਰ, ਲਾਉਂਦੇ ਪੱਟਾਂ ਉੱਪਰ ਥਾਪੀਆਂ ਹੁੰਦੇ ਸਾਨਾਂ ਵਾਂਗਰ ਭੇੜ, ਧੂੜ ਸਮਾਨਾਂ ਦੇ ਵਿੱਚ ਉੜਦੀ ਜਦ ਖੇਡਣ ਮਰਦ ਦਲੇਰ। ਹਰਵਿੰਦਰਪਾਲ ਸਿੰਘ ਜੀ ਕਾਲੇ ਸੰਘਿਆਂ ਵਾਲੇ ਵਿਸ਼ੇਸ਼ ਤੌਰ ਦੇ ਉੱਪਰ ਸਾਡੇ ਇਸ ਖੇਡ ਮੇਲੇ ਦੇ ਵਿੱਚ ਪੁੱਜੇ ਨੇ, ਉਹਨਾਂ ਦਾ ਬਹੁਤ ਬਹੁਤ ਸਵਾਗਤ ਹੈ। ਹਾਂਜੀ, ਹਰਨੇਕ ਨੇਕੇ ਦੇ ਜੋ ਵੱਡੇ ਵੀਰ ਨੇ ਮਾਣ ਹੈ ਸਾਨੂੰ, ਕਾਲੇ ਸੰਘਿਆਂ ਦੀ ਧਰਤੀ ਤੋਂ ਵੀ ਪੁੱਜੇ ਅੱਜ ਮਹਾਨ ਗਦਰੀ ਬਾਬਿਆਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ, ਬਹੁਤ ਬਹੁਤ ਸਵਾਗਤ ਹੈ ਜੀ ਉਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਬਈ ਜਲਦ ਆਓ ਜੀ ਮਿਹਰਬਾਨੀ ਕਰਕੇ। ਦੂੜੇ ਦੀ ਟੀਮ ਆ ਗਈ ਹੈ ਬਈ, ਬਈ ਦੂੜੇ ਆ ਗਈ ਟੀਮ। ਗੋਪਾਲਪੁਰ, ਗੁਆਂਢੀ ਨਗਰ ਗੋਪਾਲਪੁਰ।
ਗੁਰਪ੍ਰੀਤ ਸਿੰਘ ਜੀ ਗਿੱਲ ਸਾਹਿਬ, ਹਾਂਜੀ, ਬਠਿੰਡੇ ਦੀ ਧਰਤੀ ਤੋਂ ਪੁੱਜੇ ਆ, ਮਾਲਵੇ ਦੀ ਧਰਤੀ ਤੋਂ ਗਿੱਲ ਸਾਹਿਬ, ਉਹਨਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ, ਜੀ ਆਇਆਂ ਨੂੰ। ਹਾਂਜੀ, ਮਨਰਾਜ ਜੀ ਗਿੱਲ ਸਾਹਿਬ ਉਹਨਾਂ ਦੇ ਨਾਲ ਪੁੱਜੇ ਨੇ ਵਿਸ਼ੇਸ਼ ਤੌਰ ਤੇ, ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਧੰਨਵਾਦ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਕਹਿੰਦੇ ਵੀ ਡਾਕਟਰ ਸਾਹਿਬ ਉਹਨਾਂ ਦੀ ਕਹਿੰਦੇ ਵੀ ਪਿਆਰ ਦੀ ਖਿੱਚ ਜਿਹੜੀ ਹੈ ਉਹਨਾਂ ਨੂੰ ਲੈ ਕੇ ਪੁੱਜੀ ਹੈ, ਗੂੜੀਆਂ ਰਿਸ਼ਤੇਦਾਰੀਆਂ ਨੇ, ਬੜਾ ਪਿਆਰ ਹੈ ਤੇ ਉਹਨਾਂ ਨੂੰ ਵੀ ਅਸੀਂ ਜੀ ਆਇਆਂ ਨੂੰ ਆਖਦੇ ਆ। ਨਾਜਰ ਸਿੰਘ ਜੀ ਇੰਗਲੈਂਡ ਵਾਲੇ ਬੈਠ ਕੇ ਤੱਕਦੇ ਨੇ ਨੌਜਵਾਨੋ, ਅੱਜ ਗੱਲ ਹੁੰਦੀ ਹੈ ਖੇਡ ਮੈਦਾਨਾਂ ਦੇ ਵਿੱਚ ਸ਼ਹੀਦ ਊਧਮ ਸਿੰਘ ਵੈਲਫੇਅਰ ਟਰਸਟ ਬਰਮਿੰਘਮ UK ਦੀ, ਸਰਦਾਰ ਨਾਜਰ ਸਿੰਘ ਜੀ ਇੰਗਲੈਂਡ ਤੋਂ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਆ, ਬਹੁਤ ਵੱਡਾ ਸਹਿਯੋਗ ਹੈ ਸਾਡੀ ਸੰਸਥਾ ਨੂੰ, ਉਹਨਾਂ ਦਾ ਵੀ ਧੰਨਵਾਦ। ਬਹੁਤ ਹੀ ਸਤਿਕਾਰਯੋਗ ਸਰਦਾਰ ਹਰਭਜਨ ਸਿੰਘ ਜੀ ਪਹਿਲਵਾਨ ਸਾਹਿਬ, ਬਹੁਤ ਵੱਡੀਆਂ ਜ਼ਿੰਮੇਵਾਰੀਆਂ ਇਸ ਖੇਡ ਮੇਲੇ ਦੀਆਂ, ਧੰਨਵਾਦ ਇਹਨਾਂ ਦਾ ਵੀ। ਹਾਂਜੀ, ਨੰਦਾ ਚੌਰ ਤੇ ਕਾਰੀ ਸਾਰੀ 65 ਦੇ ਸੈਮੀਫਾਈਨਲ ਦੀਆਂ ਟੀਮਾਂ ਵੀ ਮੈਦਾਨ ਦੇ ਵਿੱਚ ਆਜੋ ਜੀ। ਨੰਦਾ ਚੌਰ ਤੇ ਕਾਰੀ ਸਾਰੀ 65 ਦੀਆਂ ਟੀਮਾਂ, ਅਗਲਾ ਮੈਚ ਸੈਮੀਫਾਈਨਲ ਹੋਣਾ ਵੀ 65 ਦਾ। ਨੰਦਾ ਚੌਰ ਤੇ ਕਾਰੀ ਸਾਰੀ। ਹਾਂਜੀ, ਨੰਦਾ ਚੌਰ ਤੇ ਕਾਰੀ ਸਾਰੀ 65 ਦੇ ਸੈਮੀਫਾਈਨਲ ਦੀਆਂ ਟੀਮਾਂ ਵੀ ਤਿਆਰ ਹੋ ਕੇ ਖੇਡ ਮੈਦਾਨ ਦੇ ਵਿੱਚ ਆ ਜਾਓ ਬਈ ਜਲਦ ਤੋਂ ਜਲਦ। 65 ਕਿਲੋ ਭਾਰ ਵਰਗ ਦਾ ਪਹਿਲਾ ਸੈਮੀਫਾਈਨਲ ਨੰਦਾ ਚੌਰ, ਔਰ ਸਾਡਾ ਵੀ ਰਾਣਾ ਨੰਦਾ ਚੌਰ ਵਾਲਾ ਵੀ ਪਹੁੰਚਿਆ ਅੱਜ। ਕਹਿੰਦੇ ਵੀ ਸੁੱਖੇ Sanghwal ਦਾ ਵਿਸ਼ੇਸ਼ ਮਾਨ ਸਨਮਾਨ ਲਵਲੀ ਮੰਝਪੁਰ ਖੇਡ ਪ੍ਰਮੋਟਰ ਅਮਰੀਕਾ ਦੇ ਵਿੱਚ ਵਸਿਆ ਸਾਡਾ ਵੀਰ, ਉਹਨਾਂ ਵੱਲੋਂ ਜਿਹੜਾ ਵੱਡੇ ਪੱਧਰ ਦੇ ਉੱਪਰ ਸੁੱਖੇ Sanghwal ਦਾ ਵਿਸ਼ੇਸ਼ ਮਾਨ ਸਨਮਾਨ ਹੋਵੇਗਾ। ਸੋ ਕਿੰਨਾ ਪਿਆਰ ਹੈ, ਮੁਹੱਬਤ ਹੈ ਮਾਂ ਖੇਡ ਕਬੱਡੀ ਦੇ ਨਾਲ, ਕਬੱਡੀ ਦੇ ਖਿਡਾਰੀਆਂ ਦੇ ਨਾਲ ਸਾਡੇ NRI ਵੀਰਾਂ ਨੂੰ, ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠ ਕੇ ਵੀ ਪਿਆਰ ਦਿੰਦੇ ਨੇ ਮਾਂ ਖੇਡ ਕਬੱਡੀ ਦੇ ਦੁਲਾਰਿਆਂ ਨੂੰ, ਇਹਨਾਂ ਖਿਡਾਰੀਆਂ ਨੂੰ। ਅੱਜ ਲਵਲੀ ਮੰਝਪੁਰ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਵੱਲੋਂ Sanghwal ਪਿੰਡ ਦੇ ਸੁੱਖੇ ਦਾ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਕੀਤਾ ਜਾਵੇਗਾ। ਉਧਰਲੇ ਪਾਸੇ ਨੰਬਰ ਰੇਡਰ ਦੇ ਖਾਤੇ ਦੇ ਵਿੱਚ ਜੁੜਦਾ ਹੋਇਆ ਕਿ ਬੱਲੇ ਉਹ ਸ਼ੇਰ ਜਵਾਨਾ ਤੂੰ ਖੇਡੀ ਜਾ ਵਿੱਚ ਮੈਦਾਨਾਂ। ਅੱਜ ਗੱਲ ਚਲਦੀ ਖੇਡ ਮੈਦਾਨਾਂ ਦੇ ਵਿੱਚ ਸ਼ਹੀਦ ਬੰਤਾ ਸਿੰਘ Sanghwal, ਸ਼ਹੀਦ ਅਰੂੜ ਸਿੰਘ Sanghwal, ਗਦਰੀ ਬਾਬਿਆਂ ਦਾ 25ਵੇਂ ਸਾਲ ਦਾ ਕਬੱਡੀ ਕੱਪ ਮਾਣਮੱਤੀ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਹੈ। ਬਹੁਤ ਉੱਦਮ ਕੀਤੇ ਨੇ, ਉਪਰਾਲੇ ਕੀਤੇ ਨੇ ਇਸ ਕਬੱਡੀ ਕੱਪ ਨੂੰ ਸਫਲ ਕਰਨ ਵਾਸਤੇ। ਸਤਿਕਾਰਯੋਗ ਸਰਦਾਰ ਫਕੀਰ ਸਿੰਘ ਜੀ ਢੀਂਡਸਾ ਸਾਹਿਬ, ਸਾਬਕਾ ਸਰਪੰਚ ਬਿਆਸ ਪਿੰਡ, ਉਹ ਵੀ ਸਾਡੇ ਦਰਮਿਆਨ ਪੁੱਜੇ ਆ। ਬਹੁਤ ਬਹੁਤ ਸਵਾਗਤ ਹੈ ਜੀ ਉਹਨਾਂ ਦਾ, ਜੀ ਆਇਆਂ ਨੂੰ ਆਖਦੇ ਆ ਪ੍ਰਬੰਧਕ ਕਮੇਟੀ ਵੱਲੋਂ। ਸਰਦਾਰ ਫਕੀਰ ਸਿੰਘ ਜੀ ਬਿਆਸ ਪਿੰਡ ਵਾਲੇ ਪੁੱਜੇ ਨੇ ਜੀ, ਧੰਨਵਾਦ। ਸ਼ਾਹਕੋਟ ਲਾਇਨਸ ਦੀ ਟੀਮ ਦੇ ਖਿਡਾਰੀ ਪੁੱਜੇ ਨੇ। ਇੰਦਰਪਾਲ ਕਬੱਡੀ ਕੋਚ ਬਾਜਵਿਆਂ ਦਾ, ਜਿਹਨੇ ਆਪ ਤਕੜੀ ਕਬੱਡੀ ਖੇਡੀ ਹੈ, ਹੁਣ ਕੋਚਾਂ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਨਾਮ ਚੱਲਦਾ ਹੈ। ਸ਼ਾਹਕੋਟ ਲਾਇਨਸ ਦੀ ਟੀਮ ਦੇ ਖਿਡਾਰੀ ਵੀ ਪੁੱਜੇ ਆ ਜੀ, ਉਹਨਾਂ ਦਾ ਸਵਾਗਤ ਹੈ। ਮੈਂ ਪਹਿਲਾਂ ਵੀ ਗੱਲ ਕੀਤੀ ਹੈ ਵੀ ਵੇਟ ਪੱਧਰ ਤੇ ਜਿਹੜੇ ਮੈਚ ਨੇ ਉਹ ਜਲਦ ਸਮਾਪਤ ਕੀਤੇ ਜਾਣਗੇ, ਕਿਉਂਕਿ ਕੁਝ ਪਲਾਂ ਤੋਂ ਬਾਅਦ ਜਿਹੜੀ ਗਰਾਊਂਡ ਹੈ ਉਹ ਵਿਸ਼ਾਲ ਜਿਹੜੀ ਗਰਾਊਂਡ ਤੁਸੀਂ ਤਿਆਰ ਕੀਤੀ ਹੈ, ਤੁਸੀਂ ਦੇਖ ਰਹੇ ਹੋ, ਇਹ ਜਿਹੜੀ ਹੈ ਨਾਰਥ ਇੰਡੀਆ ਕਬੱਡੀ ਫੈਡਰੇਸ਼ਨ ਦੀਆਂ ਟੀਮਾਂ ਦੇ ਬਹੁਤ ਤਕੜੇ ਤਕੜੇ ਜਿਹੜੇ ਫਸਵੇਂ ਮੁਕਾਬਲੇ ਹੋਣੇ ਆ ਉਹਨਾਂ ਦੇ ਹਵਾਲੇ ਕੀਤੀ ਜਾਣੀ ਹੈ। ਸੋ ਮੈਂ ਅੱਜ ਫੈਡਰੇਸ਼ਨ ਦੇ ਜਿੰਨੇ ਅਹੁਦੇਦਾਰ ਪੁੱਜਣਗੇ ਉਹਨਾਂ ਦਾ ਵੀ ਸਵਾਗਤ ਕਰਾਂਗੇ, ਜੀ ਆਇਆਂ ਨੂੰ ਆਖਾਂਗੇ। ਹਾਂਜੀ, ਮੁਲਾਜ਼ਮ ਸਾਥੀਆਂ ਨੂੰ ਇਧਰਲੇ ਪਾਸੇ ਬੇਨਤੀ ਹੈ ਵੀ ਇੱਕ ਬੁਲਟ ਮੋਟਰਸਾਈਕਲ ਜਿਹੜਾ ਗਰਾਊਂਡ ਦੇ ਵਿੱਚ ਲਿਆਂਦਾ ਜਾਵੇ, PB07M 3476, ਉਹ ਮਿਹਰਬਾਨੀ ਕਰਕੇ ਆਉਣ ਦਿਓ ਜੀ। 3476 ਬੁਲਟ ਮੋਟਰਸਾਈਕਲ। ਬਹੁਤ ਸ਼ਾਨਦਾਰ ਮੁਕਾਬਲੇ ਮੈਦਾਨ ਦੇ ਅੰਦਰ ਨੇ। ਉਧਰਲੇ ਪਾਸੇ ਡੱਕਣ ਦਾ ਯਤਨ ਕੀਤਾ ਜਾ ਰਿਹਾ ਬਈ। ਨੰਦਾ ਚੌਰ ਤੇ ਕਾਰੀ ਸਾਰੀ ਦੀਆਂ ਟੀਮਾਂ, ਉਹ ਵੀ 65 ਦੀਆਂ, ਸੈਮੀਫਾਈਨਲ ਮੈਚ ਹੋਣਾ 65 ਕਿਲੋ।
ਹੈਲੋ, ਇਸ ਕਬੱਡੀ ਕੱਪ ਟੂਰਨਾਮੈਂਟ ਗਦਰੀ ਬਾਬਿਆਂ ਦੇਸ਼ ਭਗਤਾਂ ਦੇ ਉੱਪਰ ਅੱਜ ਦੂਸਰੇ ਦਿਨ ਪਹੁੰਚ ਰਹੇ ਬਹੁਤ ਪਤਵੰਤੇ ਸੱਜਣ, ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਭਾਜੀ ਹਰਭਜਨ ਸਿੰਘ ਜੀ ਕਰਾੜੀ, ਜਿਨ੍ਹਾਂ ਦੀ ਕਿ ਉੱਦਮ ਨਾਲ ਹੀ ਇਹ ਅਸੀਂ ਪ੍ਰੋਗਰਾਮ ਸ਼ੁਰੂ ਕਰਵਾ ਸਕਦੇ ਸ਼ੁਰੂ ਤੋਂ, ਕਿਉਂਕਿ 25ਵਾਂ ਹੈ ਇਹ ਟੂਰਨਾਮੈਂਟ ਗਦਰੀ ਬਾਬਿਆਂ ਦਾ, ਕਿ ਇਹਨਾਂ ਦੇ ਉੱਦਮ ਦੇ ਨਾਲ ਹੀ ਅਸੀਂ ਸ਼ੁਰੂ ਕਰਵਾ ਸਕੇ। ਉਹ ਸਾਡੇ ਵਿੱਚ ਪਹੁੰਚੇ, ਅਸੀਂ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ।
ਭਾਜੀ ਸਰਵਣ ਸਿੰਘ ਜੀ Sanghwal, ਭਾਬੀ ਜੀ ਗੁਰਮੇਜ ਕੌਰ Sanghwal, ਭੈਣ ਜੀ ਪ੍ਰਕਾਸ਼ ਕੌਰ ਤੇ ਭਾਜੀ ਸਾਧੂ ਸਿੰਘ ਜੀ, ਉਹ ਵੀ ਪਹੁੰਚੇ ਹਨ। ਅਸੀਂ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ। ਤੇ ਭੈਣ ਜੀ ਰਘਵੀਰ ਕੌਰ, ਡਾਕਟਰ ਰਘਵੀਰ ਕੌਰ, ਜੋ ਕਿ ਦੇਸ਼ ਭਗਤ ਯਾਦਗਾਰ ਕਮੇਟੀ ਦੇ ਸਕੱਤਰ, ਜਿਨ੍ਹਾਂ ਨੇ ਕਿ ਬਹੁਤ ਹਰ ਸਮੇਂ ਸਾਡਾ ਸਹਿਯੋਗ ਦਿੱਤਾ ਤੇ ਕੱਲ ਵੀ ਪਹੁੰਚੇ ਸੀ ਤੇ ਅੱਜ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਹਨ ਤੇ ਉਹਨਾਂ ਦੇ ਨਾਲ ਹੋਰ ਦੇਸ਼ ਭਗਤ ਯਾਦਗਾਰ ਕਮੇਟੀ ਦੇ ਮੈਂਬਰ ਪਹੁੰਚੇ ਹਨ। ਅਸੀਂ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ। ਭੈਣ ਜੀ ਮੈਡਮ ਕਮਲਦੀਪ ਕੌਰ ਗਿੱਲ, ਜੋ ਕਿ ਭਾਜੀ ਡਾਕਟਰ HS Gill, ਉਹ ਇੱਥੇ ਆਦੇਸ਼ ਮੈਡੀਕਲ ਯੂਨੀਵਰਸਿਟੀ ਬਠਿੰਡਾ ਦੇ ਚਾਂਸਲਰ, ਉਹਨਾਂ ਦੇ ਮੈਡਮ ਕਮਲਦੀਪ ਕੌਰ ਗਿੱਲ ਜੀ ਵਿਸ਼ੇਸ਼ ਤੌਰ ਤੇ ਉੱਥੋਂ ਚੰਡੀਗੜ੍ਹ ਤੋਂ ਇੱਥੇ ਪਹੁੰਚੇ ਹਨ। ਉਹਨਾਂ ਨੂੰ ਜੀ ਆਇਆਂ ਆਖਦੇ ਹਾਂ। ਇਸੇ ਤਰ੍ਹਾਂ ਡਾਕਟਰ ਗੁਰਪ੍ਰੀਤ ਸਿੰਘ ਜੀ, ਡਾਕਟਰ ਮਨਰਾਜ ਕੌਰ, ਸਾਰੇ ਬਠਿੰਡੇ ਤੋਂ ਵਿਸ਼ੇਸ਼ ਤੌਰ ਤੇ ਇਹਨਾਂ ਦੇਸ਼ ਭਗਤਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਆਏ ਹਨ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ, ਸਵਾਗਤ ਕਰਦੇ ਹਾਂ। ਭਾਜੀ ਕਾਮਰੇਡ ਜੌਲ ਸਾਹਿਬ, ਜਿਹੜੇ ਕਿ ਸਦਾ ਹੀ ਭਾਜੀ ਸਰਵਣ ਸਿੰਘ ਤੇ ਸਾਰੀ ਇੱਕ ਇਕੱਠੇ ਹੋ ਕੇ ਹਰ ਉਦਮ ਕਰਦੇ ਹਨ ਤੇ ਸਾਡਾ ਸ਼ੁਰੂ ਤੋਂ ਇਹਨਾਂ ਦਾ ਸਾਡੇ ਨਾਲ ਬਹੁਤ ਸਿਰ ਤੇ ਹੱਥ ਹੈ ਤੇ ਸਦਾ ਹੀ ਇਹ ਸਾਨੂੰ ਸਹਿਯੋਗ ਦਿੰਦੇ। ਭਾਜੀ ਸਰਵਣ ਸਿੰਘ Sanghwal, ਕਾਮਰੇਡ ਅਵਤਾਰ ਸਿੰਘ ਜੌਲ ਤੇ ਨਾਲ ਇਹਨਾਂ ਦੇ ਭਾਜੀ ਚਰਨਜੀ ਲਾਲ ਜੀ ਵੀ ਹਨ, ਭਾਜੀ ਰਣਜੀਤ ਸਿੰਘ ਵੀ ਹਨ ਤੇ ਕੇਸਰ, ਜਿਹੜਾ ਕਿ ਬਹੁਤ ਸਾਡੇ ਆਸੀ ਕੱਲ ਵੀ ਸੋਵੀਨਰ ਜਿਹੜਾ ਇੱਥੇ ਰਿਲੀਜ਼ ਕੀਤਾ ਸੀ, ਅੱਜ ਵੀ ਉਸ ਦੇਸ਼ ਭਗਤ ਬਾਰੇ ਕਿਤਾਬ ਰਿਲੀਜ਼ ਕਰਾਂਗੇ। ਉਹਨਾਂ ਦੇ ਨਾਲ ਇਸ ਦਾ ਬਹੁਤ ਕੇਸਰ ਦਾ ਤੇ ਮਨਜੀਤ ਕੇਸਰ ਦਾ, ਜਿਹੜੇ ਇਹ ਵੀ ਸਾਡੇ ਛੋਟੇ ਭੈਣਾਂ ਭਰਾਵਾਂ ਦੀ ਤਰ੍ਹਾਂ ਸਾਡਾ ਵੱਧ ਚੜ੍ਹ ਕੇ ਸਹਿਯੋਗ ਦਿੰਦੇ ਹਨ। ਸਾਰੇ ਇੱਥੇ ਪਹੁੰਚੇ ਹਨ, ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਤੇ ਭਾਜੀ ਪਰਮਜੀਤ ਸਿੰਘ ਜੀ ਗੰਗਾ ਨਗਰ ਤੋਂ, ਭਾਜੀ ਨਾਜਰ ਸਿੰਘ ਜੀ, ਭਾਜੀ ਦਿਲਬਾਗ ਸਿੰਘ ਜੀ ਤੇ ਆਪਣੇ ਭਾਜੀ ਆਪਣੇ ਕਰਾੜੀ ਤੋਂ ਭਾਜੀ ਕੀ ਨਾਂ, ਕਮਲਜੀਤ ਸਿੰਘ ਜੀ, ਤੇ ਇਹ ਵੀ ਇੱਥੇ ਕਰਾੜੀ ਤੋਂ ਪਹੁੰਚੇ ਹਨ। ਤੇ ਭਾਜੀ ਸੁੱਚਾ ਸਿੰਘ ਜੀ ਯੂਕੇ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਹਨ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ ਤੇ ਸਾਰੇ ਬਹੁਤ ਉਦਮ ਤੇ ਉਤਸ਼ਾਹ ਨਾਲ ਕੱਲ ਵੀ ਇੱਥੇ ਸਾਰੇ ਪਹੁੰਚੇ ਸੀ। ਬੜਾ ਪਕੌੜੇ ਤਾਂ ਚਾਹ ਵੀ ਸ਼ੁਰੂ ਹੋ ਗਏ ਤੇ ਨਾਲ ਪ੍ਰੋਗਰਾਮ ਵੀ ਤਕੜੇ ਟੂਰਨਾਮੈਂਟ ਵੀ ਸ਼ੁਰੂ ਹੋ ਗਏ। ਆਪਾਂ ਇਹਨਾਂ ਸਾਰਿਆਂ ਦਾ ਜਿੱਥੇ ਚਾਹ ਪੀਣੀ ਉੱਥੇ ਟੂਰਨਾਮੈਂਟ ਦੇਖ ਕੇ ਆਨੰਦ ਮਾਣਨਾ। ਧੰਨਵਾਦ।
ਬਹੁਤ ਹੀ ਸਤਿਕਾਰਯੋਗ ਰੁਪਿੰਦਰ ਸਿੰਘ ਜੀ ਡੀਪੀ ਸਾਹਿਬ ਟਾਂਡੇ ਤੋਂ ਸਾਡੇ ਦਰਮਿਆਨ ਵਿਸ਼ੇਸ਼ ਤੌਰ ਤੇ ਪੁੱਜੇ ਨੇ। ਮੈਂ ਰੁਪਿੰਦਰ ਸਿੰਘ ਜੀ ਡੀਪੀ ਸਾਹਿਬ ਉਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਬਹੁਤ ਬਹੁਤ ਜੀ ਆਇਆਂ ਨੂੰ ਜੀ। Sanghwal ਤੇ ਗੋਪਾਲਪੁਰ ਵੀ 65 ਕਿਲੋ ਦੀਆਂ ਟੀਮਾਂ ਵੀ ਮੈਦਾਨ ਦੇ ਵਿੱਚ ਆ ਜਾਓ ਜੀ। Semi final match ਹਰੀ ਟੀਮ ਦਾ ਪਲੇਅਰ ਅਗਲੇ ਮੈਚਾਂ ਦੇ ਵਿੱਚ ਨਹੀਂ ਖੇਡੇਗਾ, ਹੋਰ ਕਿਸੇ ਟੀਮ 'ਚ ਨਹੀਂ ਖੇਡੇਗਾ। ਇਹ ਨੋਟ ਕਰ ਲਓ, ਨਹੀਂ ਤਾਂ ਟੀਮ ਕੱਟ ਦੇਣੀ ਆ। ਇਹ ਨੋਟ ਕਰ ਲਓ ਵੀ ਜੇ ਹਰੀ ਉਹ ਟੀਮ ਦਾ ਖਿਡਾਰੀ ਕਿਸੇ ਹੋਰ ਟੀਮ ਦੇ ਵਿੱਚ ਖੇਡਦਾ ਸਾਨੂੰ ਸਬੂਤ ਹੋ ਗਿਆ ਤੇ ਉਹ ਟੀਮ ਕੱਟ ਦੇਣੀ, ਬਾਅਦ 'ਚ ਕੋਈ ਇਤਰਾਜ਼ ਨਾ ਕਰੇ। ਬਹੁਤ ਧੰਨਵਾਦ ਹੈ। ਹਾਂ, ਰਵੀ ਚੌਹਾਨ ਸੁਖਿਆ, ਮੈਂ ਤਾਂ ਕੱਲ ਵੀ ਗੱਲ ਕੀਤੀ ਵੀ ਰਵੀ ਨਜ਼ਰ ਨਹੀਂ ਆਉਂਦਾ ਕਿਤੇ। ਉਧਰ ਰਵੀ ਹਲਵਾਈ ਦੀ ਗੱਲ ਚੱਲਦੀ ਹੈ ਨੌਜਵਾਨੋ, ਤੇ ਅਸ਼ਨੀ ਹਲਵਾਈ ਤੇ ਰਵੀ ਹਲਵਾਈ ਜੀ ਬਹੁਤ ਵੱਡੀ ਸੇਵਾ ਹੁੰਦੀ ਹੈ ਉਹਨਾਂ ਦੀ ਹਰ ਸਾਲ। ਮੈਂ ਉਹਨਾਂ ਦਾ ਤੇ ਉਹਨਾਂ ਦੇ ਨਾਲ ਜਿੰਨੇ ਵਰਕਰ ਕੰਮ ਕਰ ਰਹੇ ਨੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਤੇ ਲੰਗਰ ਦੇ ਵਿੱਚ ਸਾਡੀਆਂ ਸਤਿਕਾਰਯੋਗ ਮਾਤਾਵਾਂ ਭੈਣਾਂ ਜੋ ਸੇਵਾ ਕਰ ਰਹੀਆਂ ਨੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਉਹਨਾਂ ਦੀ ਵੀ ਬਹੁਤ ਵੱਡੀ ਸੇਵਾ ਹੈ ਸਾਡੇ ਕਬੱਡੀ ਕੱਪ ਵਾਸਤੇ। ਸੋ ਬਹੁਤ ਬਹੁਤ ਧੰਨਵਾਦ। ਲੰਗਰ ਦੇ ਵਿੱਚ ਜਿਹਨੇ
ਲੰਗਰ ਦੇ ਵਿੱਚ ਕਾਕੇ ਕੱਲ ਦੇ ਸਰਦਾਰ ਸਤਨਾਮ ਸਿੰਘ ਆਸਟ੍ਰੇਲੀਆ ਤੇ ਭਾਜੀ ਬਲਵੀਰ ਸਿੰਘ ਸਾਬਕਾ ਸਰਪੰਚ, ਜਿਨ੍ਹਾਂ ਨੇ ਬੜੇ ਧਿਆਨ ਦੇ ਨਾਲ ਤੇ ਬੜੇ ਉਦਮ ਦੇ ਨਾਲ ਸਾਰਾ ਬਹੁਤ ਹੀ ਲੰਗਰ ਦੇ ਵਿੱਚ ਖਿਆਲ ਰੱਖਿਆ ਤੇ ਲੰਗਰ ਰਾਤ 12 ਵਜੇ ਤਾਈਂ ਚੱਲਦਾ ਰਿਹਾ ਤੇ ਇਹਨਾਂ ਦੇ ਉਦਮ ਦੇ ਨਾਲ ਚਾਹ ਪਾਣੀ ਤੇ ਪ੍ਰਸ਼ਾਦਾ ਰਾਤ 12 ਵਜੇ ਤਾਈਂ ਚੱਲਦਾ ਰਿਹਾ ਤੇ ਅੱਜ ਵੀ ਇਹ ਖਾਸ ਖਿਆਲ ਰੱਖਣਗੇ ਤਾਂ ਕਿ ਇਸੇ ਤਰ੍ਹਾਂ ਅਸੀਂ ਸਾਰਿਆਂ ਨੂੰ ਚਾਹ ਪਾਣੀ ਤੇ ਨਾਲ ਲੰਗਰ ਵੀ ਛਕਾ ਸਕੀਏ। ਧੰਨਵਾਦ।
ਹਾਂਜੀ, ਸਾਡੇ ਸਤਿਕਾਰਯੋਗ ਪ੍ਰਦੀਪ ਕੁਮਾਰ ਜੀ ਸਾਬਕਾ ਸਰਪੰਚ ਬੱਲਾਂ ਤੋਂ ਪੁੱਜੇ ਸਾਡੇ ਦਰਮਿਆਨ, ਧੰਨਵਾਦ ਜੀ ਆਇਆਂ ਨੂੰ ਸਟੇਜ ਉੱਪਰ ਪੁੱਜਣ। ਕੁਲਵੰਤ ਸਿੰਘ ਜੀ ਨੰਬਰਦਾਰ ਸਾਹਿਬ, ਹਰਜੇਸ਼ ਕੁਮਾਰ ਜੀ ਸਾਬਕਾ ਸਰਪੰਚ ਸਰਮਸਤਪੁਰ ਤੋਂ ਪੁੱਜੇ ਨੇ ਕਿ ਜੱਗ ਜੋੜੀਆਂ ਥੋੜੀਆਂ ਤੇ ਨਰੜ ਬਥੇਰੇ, ਇਹ ਜੋੜੀ ਬੜੀ ਪ੍ਰਸਿੱਧ ਹੈ, ਮੈਦਾਨਾਂ ਦੇ ਵਿੱਚ ਇਕੱਠੇ ਹੀ ਪੁੱਜਦੇ ਆ। ਸੋ ਬਹੁਤ ਬਹੁਤ ਧੰਨਵਾਦ ਸਾਡੇ ਹਰਜੇਸ਼ ਕੁਮਾਰ ਜੀ ਤੇ ਪ੍ਰਦੀਪ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ, ਜੀ ਆਇਆਂ ਨੂੰ ਆਖਦੇ ਆ। ਤੇ ਜਿੰਨੀਆਂ ਵੀ ਮਾਣਮੱਤੀਆਂ ਸ਼ਖਸੀਅਤਾਂ ਪੁੱਜ ਰਹੀਆਂ ਨੇ ਸਾਰਿਆਂ ਦਾ ਸਵਾਗਤ ਮੇਨ ਸਟੇਜ ਤੋਂ ਕੀਤਾ ਜਾ ਰਿਹਾ, ਗਰਾਊਂਡ ਵਾਲੇ ਮਾਈਕ ਤੋਂ ਕੀਤਾ ਜਾ ਰਿਹਾ।
ਹਾਂਜੀ, ਬੰਟੀ ਭਾਜੀ ਆਏ ਸਪੈਸ਼ਲ ਤੌਰ ਤੇ, ਕੀ ਬਾਤ ਹੈ ਬੰਟੀ ਜੀ, ਸਵਾਗਤ ਹੈ। ਇਹ ਦਤਾਰ ਭਾਜੀ ਦੇ ਪਿਆਰ ਦੀ ਖਿੱਚ ਤੁਹਾਨੂੰ ਲੈ ਕੇ ਇੱਥੇ ਪਹੁੰਚੀ ਹੈ। ਤੁਸੀਂ ਕਬੱਡੀ ਵੀ ਬਹੁਤ ਵਧੀਆ ਖੇਡੇ ਹੋ ਤੇ ਬੰਟੀ ਭਾਜੀ ਸਵਾਗਤ ਹੈ। ਬਈ ਅਮਨਾ ਢਿਲਵਾਂ ਵਾਲਾ ਆਪਣੇ ਖਿਡਾਰੀਆਂ ਕੋਲ ਸੰਪਰਕ ਕਰੇ ਵੀ ਜਲਦੀ, Sanghwal ਦੀ ਟੀਮ ਨਾਲ ਸੰਪਰਕ ਕਰੇ ਅਮਨਾ ਢਿਲਵਾਂ ਵਾਲਾ। ਪਹਿਲੇ ਸੈਮੀਫਾਈਨਲ ਦੀ ਸ਼ੁਰੂਆਤ ਹੋ ਚੁੱਕੀ ਹੈ, ਅਗਲਾ ਸੈਮੀਫਾਈਨਲ Sanghwal ਤੇ ਗੋਪਾਲਪੁਰ ਦਾ ਹੋਵੇਗਾ। ਇਹ ਵੀ ਟੀਮਾਂ ਮੈਦਾਨ ਦੇ ਵਿੱਚ ਆ ਜਾਓ ਜੀ, ਜਲਦ ਤੋਂ ਜਲਦ, ਜਲਦ ਆ ਜਾਓ। ਕਿੰਮੀ ਕਿਆ ਬਾਤ ਹੈ, ਕਿੰਮੀ ਆਪਣੇ ਅੰਦਾਜ਼ ਦੇ ਵਿੱਚ ਖੜਿਆ, ਕਹਿੰਦਾ ਵੀ ਮੁੰਡੇ ਨੇ ਜੱਫਾ ਬੜਾ ਸੋਹਣਾ ਲਾ ਦਿੱਤਾ ਹੈ। ਉਧਰਲੇ ਪਾਸੇ ਜ਼ੋਰ ਦੀ ਗੱਲ ਹੈ।
ਹੈਲੋ ਹੈਲੋ, ਇੱਥੇ ਇਹ ਵੀ ਮੈਂ ਦੱਸਣਾ ਚਾਹਾਂਗੀ ਕਿ ਜਿੰਨੇ ਹੋਰ ਪਤਵੰਤੇ ਸੱਜਣ ਪਹੁੰਚ ਰਹੇ ਹਨ, ਸ਼੍ਰੀ ਪਵਨ ਕੁਮਾਰ ਜੀ ਟੀਨੂ, ਚੀਫ ਪਾਰਲੀਮੈਂਟਰੀ ਸੈਕਟਰੀ ਸ਼੍ਰੀ, ਜਿਨ੍ਹਾਂ ਦੇ ਕਿ ਬਹੁਤ ਸਹਿਯੋਗ। ਹਾਂਜੀ ਹਾਂਜੀ, ਹੁਣੇ ਹੀ ਆਪਣੇ ਜਿਹੜੇ ਕਿ ਸਾਡੇ ਬਹੁਤ ਪਰਿਵਾਰ ਦੇ ਮੈਂਬਰ ਹਨ, ਸਰਦਾਰ ਬਲਕਾਰ ਸਿੰਘ ਜੀ ਐਸਪੀ ਸਾਹਿਬ, ਤੇ ਉਹ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਹਨ। ਅਸੀਂ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ। ਸਦਾ ਹੀ ਸਦਾ ਹੀ ਸਾਨੂੰ ਸਹਿਯੋਗ ਦਿੰਦੇ ਰਹਿੰਦੇ ਹਨ, ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ।
ਸਰਦਾਰ ਬਲਕਾਰ ਸਿੰਘ ਜੀ ਡੀਐਸਪੀ ਨਕੋਦਰ ਮਾਣ ਬਣੇ ਨੇ ਸਾਡੇ ਕਬੱਡੀ ਕੱਪ ਦਾ। ਬਹੁਤ ਬਹੁਤ ਧੰਨਵਾਦ ਹੈ ਜੀ, ਬਹੁਤ ਬਹੁਤ ਜੀ ਆਇਆਂ ਨੂੰ। ਬਹੁਤ ਬਹੁਤ ਸਵਾਗਤ ਹੈ ਜੀ ਮੇਨ ਸਟੇਜ ਤੇ ਸ਼੍ਰੀਮਤੀ ਜਸਬੀਰ ਕੌਰ ਗਿੱਲ ਜੀ ਸਵਾਗਤ ਕਰਦੇ ਹੋਏ ਡਾਕਟਰ ਗਿੱਲ ਸਾਹਿਬ, ਸਰਦਾਰ ਹਰਭਜਨ ਸਿੰਘ ਜੀ ਕਰਾੜੀ ਅੱਜ ਸਵਾਗਤ ਕਰ ਰਹੇ ਨੇ। ਮਾਨਯੋਗ ਤੇ ਸਤਿਕਾਰਯੋਗ ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦ। ਬਹੁਤ ਹੀ ਸਤਿਕਾਰਯੋਗ ਸਰਦਾਰ ਬਲਕਾਰ ਸਿੰਘ ਜੀ ਡੀਐਸਪੀ ਨਕੋਦਰ ਸਾਡੇ ਇਸ ਕਬੱਡੀ ਕੱਪ ਦਾ ਮਾਣ ਬਣੇ ਨੇ। ਮੈਂ ਡਾਕਟਰ ਜੀਐਸ ਗਿੱਲ ਸਾਹਿਬ ਜਨਤਾ ਹਸਪਤਾਲ Jalanhar ਵਾਲਿਆਂ ਵੱਲੋਂ ਤੇ ਸਰਪੰਚ ਸਰਬਜੀਤ ਸਾਬੀ ਹੋਣਾ ਵੱਲੋਂ ਉਹਨਾਂ ਦਾ ਇੱਥੇ ਪਹੁੰਚਣ ਤੇ ਸਤਿਕਾਰ ਕਰਦਾ ਹਾਂ, ਕਿਉਂਕਿ ਉਹਨਾਂ ਦੇ ਪਿਆਰ ਦੀ ਜਿਹੜੀ ਖਿੱਚ ਹੈ ਉਹਨਾਂ ਨੂੰ ਲੈ ਕੇ ਇੱਥੇ ਪੁੱਜੀ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਉਹਨਾਂ ਦਾ, ਜੀ ਆਇਆਂ ਨੂੰ। ਅਮਰਵੀਰ ਹੋਠੀ ਸਾਡਾ ਵੀਰ ਜਾ ਵਸਿਆ ਇਟਲੀ ਦੇ ਮੈਦਾਨਾਂ ਦੇ ਵਿੱਚ, ਸਾਡੇ ਅਮਰਵੀਰ ਹੋਠੀ ਦੀ ਗੱਲ ਹੁੰਦੀ ਹੈ। ਸੋ ਬਹੁਤ ਬਹੁਤ ਸਵਾਗਤ ਹੈ, ਬਹੁਤ ਬਹੁਤ ਜੀ ਆਇਆਂ ਨੂੰ ਸਾਡੇ ਵੀਰ ਦਾ ਇੱਥੇ ਪਹੁੰਚਣ ਤੇ।
ਹਾਂਜੀ, ਠੀਕ ਹੈ ਜੀ। ਭੁਪਿੰਦਰ ਸਿੰਘ, ਕੀ ਬਾਤ ਹੈ, ਭਿੰਦਾ USA।
ਹੈਂ? ਨਹੀਂ ਬੋਲਣਾ।
ਭਿੰਦਿਆ, ਅੱਜ ਤੇ ਗੱਲ ਹੀ ਕੁਝ ਹੋਰ ਹੋਰ ਤੋਂ ਹੋਰ ਹੋ ਗਈ ਆ।
ਜਿੱਥੇ ਸਰਦਾਰ ਬਲਕਾਰ ਸਿੰਘ ਜੀ ਐਸਪੀ ਸਾਹਿਬ ਪਹੁੰਚੇ ਹਨ, ਇੱਥੇ ਹੋਰ ਵੀ ਸਾਡੀਆਂ ਪਹੁੰਚ ਰਹੀਆਂ ਸ਼ਖਸੀਅਤਾਂ। ਸ਼੍ਰੀ ਪਵਨ ਕੁਮਾਰ ਜੀ ਟੀਨੂ, ਚੀਫ ਪਾਰਲੀਮੈਂਟਰੀ ਸੈਕਟਰੀ, ਸਰਦਾਰ ਅਜੀਤ ਸਿੰਘ ਜੀ transport minister, Sardar Sarwan Singh Phillaur, ex minister MLA ਸਾਹਿਬ, ਸਰਦਾਰ ਰਣਜੀਤ ਸਿੰਘ ਕਾਹਲੋਂ ਜਥੇਦਾਰ ਸਾਹਿਬ, ਚੌਧਰੀ ਸੰਤੋਖ ਸਿੰਘ ਮੈਂਬਰ ਪਾਰਲੀਮੈਂਟ, ਸ਼੍ਰੀ ਮਹਿੰਦਰ ਸਿੰਘ ਜੀ KP ex MP ਸਾਹਿਬ, ਸਰਦਾਰ ਜਗਵੀਰ ਸਿੰਘ ਬਰਾੜ MLA ਸਾਹਿਬ, ਸ਼੍ਰੀ ਲੋਕਨਾਥ ਜੀ ਆਂਗਰਾ IG ਸਾਹਿਬ, ਸ਼੍ਰੀ ਅਰਪਿਤ ਸ਼ੁਕਲਾ ਜੀ IG Jalandhar, Sardar Yadvinder Singh hair commissioner Jalandhar, Shri HS Khakh SP Sahib Jalandhar, Sardar Gurmeet Singh SSP vigilance, madam Gurpreet Deol IG ਸਾਹਿਬ। ਇਹ ਸਾਰੇ ਸ਼ਖਸੀਅਤਾਂ ਇੱਥੇ ਦੇਸ਼ ਭਗਤਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਦੇ ਲਈ ਆ ਰਹੀਆਂ ਹਨ। ਜਿਸ ਤਰ੍ਹਾਂ ਆਪ ਜੀ ਨੂੰ ਪਤਾ ਹੀ ਹੈ ਕਿ ਕੱਲ ਡੀਸੀ ਸਾਹਿਬ, ਡਿਪਟੀ ਕਮਿਸ਼ਨਰ ਜਲੰਧਰ ਸ਼੍ਰੀ ਕਮਲ ਕਿਸ਼ੋਰ ਯਾਦਵ ਜੀ ਨੇ ਮੈਚਾਂ ਦਾ ਉਦਘਾਟਨ ਕਰਕੇ ਇਹ ਟੂਰਨਾਮੈਂਟ ਸ਼ੁਰੂ ਕਰਵਾਇਆ ਸੀ ਤੇ ਇਸੇ ਤਰ੍ਹਾਂ ਅੱਜ ਵੀ ਜਿੱਥੇ ਸਾਰੇ ਪਤਵੰਤੇ ਸੱਜਣ ਪਹੁੰਚ ਰਹੇ ਹਨ, ਉੱਥੇ ਸਾਰੀਆਂ ਜੋ ਸ਼ਖਸੀਅਤਾਂ ਪਹੁੰਚ ਰਹੀਆਂ ਹਨ। ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਇਹ ਟੂਰਨਾਮੈਂਟ ਦਾ ਆਨੰਦ ਮਾਣਨਾ। ਧੰਨਵਾਦ।
ਹੈਲੋ, ਮੈਂ ਬੇਨਤੀ ਕਰਾਂਗਾ, ਸਾਡੇ ਬਹੁਤ ਹੀ ਸਤਿਕਾਰਯੋਗ ਜਸਪਾਲ ਬਿੱਟੂ ਜੀ ਸਾਹਮਣੇ ਖੜੇ ਨੇ। ਪ੍ਰੋਫੈਸਰ ਗੋਪਾਲ ਸਿੰਘ ਜੀ ਨੂੰ ਬੇਨਤੀ ਹੈ ਕਿ ਬੜੇ ਪਿਆਰ ਦੇ ਨਾਲ ਕਿ ਮਿਹਰਬਾਨੀ ਕਰਕੇ ਸਟੇਜ ਦੇ ਉੱਪਰ ਆ ਜਾਣ। ਨਾਰਥ ਇੰਡੀਆ ਕਬੱਡੀ ਫੈਡਰੇਸ਼ਨ ਦੀਆਂ ਅੱਜ ਜਿੱਥੇ ਕਲੱਬਾਂ ਦੀ ਗੱਲ ਹੋਣੀ ਹੈ, ਮੈਂ ਸਮੁੱਚੀ ਫੈਡਰੇਸ਼ਨ ਦੇ ਅਹੁਦੇਦਾਰ ਸਾਥੀਆਂ ਦਾ ਇੱਥੇ ਪਹੁੰਚਣ ਤੇ ਸਤਿਕਾਰ ਕਰਦਾ, ਬਹੁਤ ਬਹੁਤ ਜੀ ਆਇਆਂ ਨੂੰ ਆਖਦਾ। ਸਾਡੇ ਸਤਿਕਾਰਯੋਗ ਜਸਪਾਲ ਬਿੱਟੂ ਜੀ ਤੇ ਸਾਡੇ ਸਤਿਕਾਰਯੋਗ ਪ੍ਰੋਫੈਸਰ ਗੋਪਾਲ ਜੀ, ਉਹਨਾਂ ਦੇ ਸਾਥੀ ਸਾਰਿਆਂ ਨੂੰ ਬੇਨਤੀ ਹੈ ਕਿ ਸਟੇਜ ਉੱਪਰ ਆ ਜਾਣ। ਉਹਨਾਂ ਦਾ ਇੱਥੇ ਪਹੁੰਚਣ ਤੇ, ਅੱਜ Sanghwal ਦੇ ਗਦਰੀ ਬਾਬਿਆਂ ਦੇ ਕਬੱਡੀ ਕੱਪ ਦੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਹੈ। ਸਾਬੀ ਸਰਪੰਚ Sanghwal, ਦਤਾਰ ਸਿੰਘ ਕੈਨੇਡਾ, ਸਾਡਾ ਵੀਰ ਭੁਪਿੰਦਰ ਸਿੰਘ ਭਿੰਦਾ USA, Zorawar Singh Sanghwal ਅੱਜ ਮੈਦਾਨ ਦਾ ਸ਼ਿੰਗਾਰ ਬਣੇ ਹੋਏ ਆ। ਮੈਂ ਇਹਨਾਂ ਦਾ ਵਿਸ਼ੇਸ਼ ਤੌਰ ਦੇ ਉੱਪਰ ਬਹੁਤ ਬਹੁਤ ਸਤਿਕਾਰ ਕਰਦਾ। ਅੱਜ ਕਬੱਡੀ ਦੀ ਗੱਲ ਜਿਹੜੀ ਵੱਡੇ ਪੱਧਰ ਤੇ ਹੋਵੇਗੀ Sanghwal ਦੇ।
ਹਾਂਜੀ, ਜਿਸ ਤਰ੍ਹਾਂ ਮੈਂ ਪਹਿਲਾਂ ਹੀ ਦੱਸ ਚੁੱਕੀ ਹਾਂ ਕਿ ਜਿੱਥੇ ਦੇਸ਼ ਭਗਤ ਯਾਦਗਾਰ ਕਮੇਟੀ ਦੇ ਪ੍ਰਧਾਨ ਜਨਰਲ ਸੈਕਟਰੀ ਮੈਡਮ ਰਘਵੀਰ ਕੌਰ ਜੀ ਉਹ ਪਹੁੰਚੇ ਤੇ ਨਾਲ ਹੋਰ ਉਹਨਾਂ ਦੇ ਦੇਸ਼ ਭਗਤ ਯਾਦਗਾਰ ਕਮੇਟੀ ਦੇ ਮੈਂਬਰ ਪਹੁੰਚੇ ਹਨ, ਉੱਥੇ ਤੁਹਾਨੂੰ ਪਤਾ ਹੀ ਹੈ ਕਿ ਕੱਲ੍ਹ ਵੀ ਸ਼ਹੀਦ ਊਧਮ ਸਿੰਘ ਵੈਲਫੇਅਰ ਟਰਸਟ ਦੇ ਮੈਂਬਰ ਸਹਿਬਾਨ, ਜੋ ਕਿ ਸਾਰੇ ਯੂਕੇ ਤੋਂ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਹਨ, ਤੇ ਉਹਨਾਂ ਦੇ ਨਾਲ ਜਿੱਥੇ ਭਾਜੀ ਕੁਲਵੀਰ ਸਿੰਘ ਜੀ ਤੇ ਭਾਜੀ ਸਰਬਣ ਸਿੰਘ ਜੀ, ਭਾਜੀ ਜੌਹਲ ਸਾਹਿਬ ਤੇ ਹੋਰ ਸਾਰੇ ਭਾਜੀ ਸੁੱਚਾ ਸਿੰਘ ਜੀ ਸਾਰੇ ਪਹੁੰਚੇ ਹਨ, ਜੀਤ ਰਾਮੇਵਾਲ ਜੀ, ਤਾਰੀ ਅਟਵਾਲ ਜੀ, ਉੱਥੇ ਸਰਦਾਰ ਪਿਆਰਾ ਸਿੰਘ ਜੀ ਪੁਰੇਵਾਲ ਜੀ, ਜਿਹੜੇ ਕਿ ਸਪੈਸ਼ਲ ਸਵੇਰੇ ਟੈਲੀਫੋਨ ਰਾਹੀਂ ਪੁੱਛ ਕੇ ਕਿ ਕਿੱਥੇ ਆ ਗਦਰੀ ਬਾਬਿਆਂ ਦਾ ਸਟੇਡੀਅਮ ਤੇ ਮੈਂ ਉੱਥੇ ਪਹੁੰਚ ਰਿਹਾ, ਤੇ ਸਪੈਸ਼ਲ ਮੈਂ ਉੱਥੋਂ ਇੰਗਲੈਂਡ ਤੋਂ ਇਸੇ ਕਰਕੇ ਪਹੁੰਚਾ ਹਾਂ। ਤੇ ਉਹਨਾਂ ਨੂੰ ਅਸੀਂ ਸਰਦਾਰ ਪਿਆਰਾ ਸਿੰਘ ਜੀ ਪੁਰੇਵਾਲ, ਜੋ ਕਿ IMN ਦੇ ਵਿੱਚ ਬੜੇ ਬਹੁਤ ਚੰਗੇ ਜਿਹੜੇ ਐਕਟਿਵ ਮੈਂਬਰ ਹਨ, ਜਿਹੜੇ ਕਿ ਇੱਥੇ ਆਪਣੀਆਂ ਸੇਵਾਵਾਂ ਬੜੀ ਚੰਗੀ ਤਰ੍ਹਾਂ ਆਪਣੇ ਲੋਕਾਂ ਦੀ ਭਲਾਈ ਦੇ ਲਈ ਨਿਭਾਉਂਦੇ ਹਨ, ਅਸੀਂ ਉਹਨਾਂ ਨੂੰ ਵੀ ਜੀ ਆਇਆਂ ਆਖਦੇ ਹਾਂ।